ਸ੍ਰੀ Akal Takht ਸਾਹਿਬ ਤੋਂ ਵੱਡਾ ਫੈਸਲਾ ਆਇਆ Sukhbir Singh Badal ਨੂੰ ਲੈ ਕੇ, Tankhaiya ਕਰਾਰ ਦਿੱਤਾ ਗਿਆ ਹੈ। ਹਾਲਾਂਕਿ ਸਜ਼ਾ ਤੇ ਫੈਸਲਾ ਆਉਣਾ ਹਜੇ ਬਾਕੀ ਹੈ।
ਮੈਂ ਇੱਥੇ ਰੋਕਾਂਗਾ,
ਜੀ
ਮਾਫ ਕਰਨਾ। ਦੂਸਰੇ ਫੇਸਬੁੱਕੀ ਸ਼ਬਦਾਂ ਵਾਂਗੂ ਤੁਸੀਂ ਵੀ ਸਜ਼ਾ ਦਾ ਇੱਕ ਸ਼ਬਦ ਇਸਤੇਮਾਲ ਕਰ ਰਹੇ ਹੋ।
ਜੀ
ਮੈਂ ਕੋਈ ਬਹੁਤਾ ਜ਼ਿਆਦਾ ਧਾਰਮਿਕ ਗਿਆਤਾ ਨਹੀਂ, ਪਰ ਮੈਨੂੰ ਇਸ ਸ਼ਬਦ ਤੇ ਥੋੜਾ ਜਿਹਾ ਕਹਿ ਲਓ ਕਿ ਇਤਰਾਜ਼ ਹੈ।
ਜੀ। ਹੂੰ।
ਕੋਈ ਉਹ ਦੁਨਿਆਵੀ ਕੋਰਟ ਨਹੀਂ ਹੈ ਕਿ ਜਿੱਥੋਂ Sukhbir Singh Badal ਨੂੰ ਕੋਈ 5-10 ਸਾਲਾਂ ਦੀ ਕੈਦ ਹੋ ਜਾਣੀ।
ਜੀ ਜੀ ਬਿਲਕੁਲ।
ਉਹ ਮੁਕੱਦਮੇ ਇਹਨਾਂ ਦੇ ਅੱਡ ਚੱਲ ਰਹੇ ਨੇ, ਉੱਥੇ ਕੀ ਹੁੰਦਾ ਮੈਨੂੰ ਪਤਾ ਨਹੀਂ।
ਜੀ, ਉਹ ਅਦਾਲਤਾਂ ਦੇ ਮੁਕੱਦਮੇ ਵੱਖਰੇ ਨੇ। ਜੀ
ਸੋ ਧਾਰਮਿਕ ਮਾਮਲਿਆਂ ਨੂੰ ਅਸੀਂ ਸ਼ਬਦ ਚੋਣ ਜਿਹੜੀ ਹੈ ਨਾ, ਉਸ ਹਿਸਾਬ ਨਾਲ ਜਸਟੀਫਾਈ ਕਰੀਏ ਤਾਂ ਬਿਹਤਰ ਹੈ ਜੀ।
ਜੀ ਜੀ ਜੀ।
ਉਹ ਉੱਥੇ ਜੋ ਹੋਏਗਾ ਉਹ ਇੱਕ ਧਾਰਮਿਕ ਵਿਧੀ ਵਿਧਾਨ ਹੈ ਸਭ ਸਿੱਖ ਕੌਮ ਦਾ, ਤੇ ਬੜਾ ਜ਼ਬਰਦਸਤ ਵਿਧੀ ਵਿਧਾਨ ਹੈ ਤੁਹਾਡੇ ਸਾਹਮਣੇ ਆ।
ਹੂੰ। ਬਿਲਕੁਲ ਬਿਲਕੁਲ ਜੀ ਬਿਲਕੁਲ।
ਇੰਨੀਆਂ ਬੱਸਾਂ, ਇੰਨੇ ਹੋਟਲਾਂ ਦਾ ਮਾਲਕ ਜਾ ਕੇ ਫਸੀਲ ਦੇ ਥੱਲੇ ਖਲੋਵੇਗਾ ਤੇ ਝੋਲੀ ਅੱਡੇਗਾ ਕਿ ਹਾਂ, ਮੈਂ ਆਪਣੀਆਂ ਗਲਤੀਆਂ, ਆਪਣੇ ਗੁਨਾਹ ਮੰਨਦਾ।
ਜੀ। ਹੂੰ। ਜੀ ਜੀ
ਮਤਲਬ ਕਿ ਜਿਹਦੇ ਘਰ ਦੇ ਅੱਗੇ ਜਾ ਕੇ ਨਾ ਵੱਡਿਆਂ ਵੱਡਿਆਂ ਦੀ ਆਕੜ ਜਿਹੜੀ ਸੀਗੀ ਨਾ, ਮੈਂ ਉੱਥੇ ਹੁੰਦਾ ਸੀ, ਵੱਡਿਆਂ ਵੱਡਿਆਂ ਦੀ ਆਕੜ ਜਿਹੜੀ ਸੀਗੀ ਨਾ, ਸਾਡੇ ਕੋਲ ਇੰਨੇ 100 ਕਿੱਲੇ ਆ, ਤੇ ਉਹ ਬਰਫ਼ ਵਾਂਗੂ ਪਿਘਲ ਜਾਂਦੀ ਸੀ।
ਜੀ। ਹੂੰ।
ਜਾਂ ਮੋਮਬੱਤੀ ਨੂੰ ਦੋਨਾਂ ਸਿਰਿਆਂ ਤੋਂ ਅੱਗ ਲਾ ਦਈਏ ਨਾ, ਐ ਪਿਘਲ ਜਾਂਦੀ ਸੀ।
ਜੀ ਜੀ ਜੀ।
ਐ ਖਲੋਂਦੇ ਸੀ ਕਿ ਟਾਈਮ ਕਦੋਂ ਮਿਲੇਗਾ। ਤਾਂ ਉਸ ਬੰਦੇ, ਜਿਸ ਬੰਦੇ ਦੀ ਬੈਠਕ ਦੇ ਅੱਗੇ ਜਾ ਕੇ ਆਕੜਾਂ ਮੋਮਬੱਤੀ ਦੇ ਦੋਨਾਂ ਸਿਰਿਆਂ ਨੂੰ ਜਲਾ ਕੇ ਜਿਵੇਂ ਪਿਘਲਾਈਏ, ਇਦਾਂ ਪਿਘਲ ਜਾਂਦੀਆਂ ਸੀ।
ਬਿਲਕੁਲ। ਹੂੰ ਹੂੰ, ਪਿਘਲ ਜਾਂਦੀਆਂ ਸੀ।
ਅੱਜ ਉਹੀ
ਜੀ।
ਬੰਦਾ, ਦੇਖੋ ਇਹ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ।
ਇੱਥੇ ਫੇਸਬੁੱਕ ਤੇ ਉਹ ਸਜ਼ਾ ਕਿਆ ਦੀ ਸਜ਼ਾ ਜੀ, ਇਦਾਂ ਦੀ, ਤੁਸੀਂ ਇਹ ਹੀ ਦੇਖੋ ਨਾ, ਕਨਸੈਪਟ ਦੇਖੋ ਕਿ ਯਾਰ ਐਡਾ ਤਗੜਾ ਅਰਬਾਂਪਤੀ ਬੰਦਾ ਜਿਹੜਾ ਉਹ ਜਾ ਕੇ ਉੱਥੇ ਫਸੀਲ ਦੇ ਥੱਲੇ ਖਲੋਏਗਾ, ਇੱਕ ਨਿਮਾਣੇ ਬੰਦੇ ਵਜੋਂ, ਸਿੱਖ ਵਜੋਂ, ਜਾਂ ਕਹਿ ਲਓ ਕਿ ਇੱਕ ਦੋਸ਼ੀ ਵਜੋਂ, ਗੁਨਾਹਗਾਰ ਵਜੋਂ, ਕਿ ਮੈਂ ਆਪਣੇ ਧਰਮ ਦਾ, ਪੰਥ ਦਾ ਬਾਈ ਗੁਨਾਹਗਾਰ ਆ।
ਹੂੰ। ਜੀ। ਹੂੰ। ਜੀ ਜੀ ਜੀ। ਹੂੰ। ਜੀ। ਹੂੰ।
ਸੋ ਤੋਰੋ ਗੱਲ ਜਿੱਧਰ ਨੂੰ ਤੋਰਨੀ ਹੈ ਤੋਰੀ ਚਲੋ, ਭਜਾਈ ਚੱਲੋ ਘੋੜਾ।
ਜੀ ਜੀ ਜੀ। ਉਹਨਾਂ ਦੇ ਸਾਥੀ ਵੀ ਇਹੀ ਗੱਲ ਕਹਿ ਰਹੇ ਸੀ ਕਿ ਭਾਈ ਉਹਨਾਂ ਦੀ ਨਿਮਰਤਾ ਇਸ ਗੱਲ ਤੋਂ ਦਿਖ ਰਹੀ ਹੈ, ਉਹ ਕਹਿ ਰਹੇ ਨੇ ਕਿ ਜੀ।
ਚਲੋ ਨਿਮਰਤਾ ਨਹੀਂ ਸਾਹਿਬ, ਨਿਮਰਤਾ ਤੇ ਫਿਰ ਉਦੋਂ ਵੀ ਵਿਖਾਉਣ ਦੀ ਜ਼ਰੂਰਤ ਸੀਗੀ ਨਾ, ਜਦੋਂ ਹੁਣ ਮੈਂ ਥੋੜਾ ਜਿਹਾ ਇਤਿਹਾਸ 'ਚ ਲੈ ਚੱਲਾਂ।
ਹੂੰ। ਜੀ।
ਨਿਮਰਤਾ ਤੇ ਉਦੋਂ ਵੀ ਵਿਖਾਉਣ ਦੀ ਜ਼ਰੂਰਤ ਸੀਗੀ ਜਦੋਂ ਹੋਇਆ ਕੀ ਆ,
ਹੂੰ।
ਇਹ ਬੜੀਆਂ ਸਿਆਸਤਾਂ ਨੇ ਪੰਥ ਦੀ ਰਾਜਨੀਤੀ 'ਚ।
ਜੀ ਜੀ ਬਿਲਕੁਲ।
ਚਲੋ ਕੀ ਹੋਇਆ, ਅਸੀਂ ਜ਼ਿਆਦਾ ਨਹੀਂ ਚਾਹੁੰਦੇ ਇੱਥੇ ਕੁਝ ਲੋਕਾਂ ਨੂੰ ਇਹ ਚੀਜ਼ਾਂ ਕਈ ਵਾਰ ਪਸੰਦ ਜਾਂ ਕਈ ਵਾਰ ਨਾ ਪਸੰਦ ਗੁਜ਼ਰਦੀਆਂ ਨੇ।
ਜੀ ਜੀ।
ਜਨਾਬ ਟੌਹੜਾ ਸਾਹਿਬ ਨੇ ਇੱਕ ਸਿਆਸਤ ਖੇਡੀ, ਇਹਨਾਂ ਨੇ ਰਣਜੀਤ ਸਿੰਘ ਹੋਰਾਂ ਨੂੰ ਬਣਾ ਦਿੱਤਾ ਜਥੇਦਾਰ।
ਜੀ ਜੀ।
ਇਹ ਉਸ ਵੇਲੇ ਜੇਲ੍ਹ ਦੇ ਵਿੱਚ ਸਨ।
ਹੂੰ।
ਤਰਕ ਦਿੱਤਾ, ਅੱਜ ਜਿਵੇਂ ਅੱਜ ਵੀ ਦਿੱਤਾ ਜਾਂਦਾ ਕਿ ਇਹਨਾਂ ਦੀ ਰਿਹਾਈ ਹੋ ਜਾਵੇਗੀ।
ਜੀ।
ਉਹ ਹੋਈ ਵੀ ਬਾਅਦ ਦੇ ਵਿੱਚ, ਐਸੀ ਗੱਲ ਨਹੀਂ ਹੈ।
ਹੂੰ।
ਪਰ ਉਹ ਜਦੋਂ ਜੇਲ੍ਹ ਦੇ ਵਿੱਚ ਸਨ, ਇਹ ਸਾਰੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟੌਹੜਾ ਸਾਹਿਬ ਦੀ ਆਪਣੀ ਰਾਜਨੀਤੀ ਸੀ ਉਸ ਟਾਈਮ, ਬਾਦਲ ਸਾਹਿਬ ਦੀ ਆਪਣੀ ਰਾਜਨੀਤੀ ਚੱਲ ਰਹੀ ਸੀਗੀ।
ਜੀ।
ਤਾਂ ਟੌਹੜਾ ਸਾਹਿਬ ਨੇ ਜਦੋਂ ਭਾਈ ਰਣਜੀਤ ਸਿੰਘ ਨੂੰ ਜਥੇਦਾਰ ਥਾਪ ਦਿੱਤਾ। ਹੁਣ ਉਹ ਤੇ ਜੇਲ੍ਹ ਦੇ ਵਿੱਚ ਸੀ ਤੇ ਕਾਰਜਕਾਰੀ ਸ਼ਾਇਦ ਉਦੋਂ ਜਥੇਦਾਰ ਲਾਏ ਗਏ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਲਾਏ ਗਏ ਸਨ ਤਖਤ ਸ੍ਰੀ ਕੇਸਗੜ੍ਹ ਤੋਂ ਮਨਜੀਤ
ਹੂੰ ਜੀ।
ਸਿੰਘ ਲਾਏ ਗਏ।
ਹੂੰ
ਤੇ ਉਸ ਵੇਲੇ ਗਾਂਹ ਜੇ ਆਪਾਂ ਦੇਖੀਏ ਤਾਂ ਏਕਤਾ ਦਾ ਜਿਹੜਾ ਸੀਗਾ ਉਹ ਕੀਤਾ ਗਿਆ ਫੈਸਲਾ ਕਿ ਏਕਤਾ ਕੀਤੀ ਜਾਣੀ ਚਾਹੀਦੀ ਹੈ।
ਜੀ।
ਟੌਹੜਾ ਦੀ ਆਪਣੀ ਰਾਜਨੀਤੀ ਸੀ ਉਸ ਵੇਲੇ, ਕਿਉਂਕਿ ਜਿਹੜੇ ਭਾਈ ਰਣਜੀਤ ਸਿੰਘ ਸੀਗੇ ਉਹਨਾਂ ਦੇ ਥੋੜੇ ਵਖਰੇਵੇਂ ਸੀਗੇ ਕਿਸੇ ਦੌਰ ਦੇ ਵਿੱਚ,
ਹੂੰ ਹੂੰ ਜੀ।
ਤਾਂ ਉਹਨਾਂ ਵਖਰੇਵਿਆਂ ਨੂੰ ਵਰਤਣਾ ਚਾਹੁੰਦੇ ਸੀ ਟਕਸਾਲੀਆਂ ਦੇ ਖਿਲਾਫ,
ਹੂੰ ਹੂੰ ਹੂੰ
ਬਾਦਲ ਸਾਹਿਬ ਦੇ ਖਿਲਾਫ। ਉਹ ਚੀਜ਼ਾਂ ਗਾਂਹ ਹੋਈਆਂ ਵੀ, ਵਾਪਰੀਆਂ ਵੀ।
ਜੀ।
ਤਾਂ ਉਹ ਜਿਹੜੇ ਮਨਜੀਤ ਸਿੰਘ ਸੀਗੇ, ਤੇ ਫਿਰ ਜਦੋਂ ਉਹਨਾਂ ਨੇ ਬਾਦਲ ਸਾਹਿਬ ਨੂੰ ਬੁਲਾ ਲਿਆ ਤੇ ਬਾਦਲ ਸਾਹਿਬ ਦੇ ਸਮਰਥਕਾਂ ਨੇ ਜਾ ਕੇ ਜੋ ਉੱਥੇ ਕੀਤਾ ਸੀ ਉਹ ਅੰਮ੍ਰਿਤਸਰੀਆਂ ਨੂੰ ਅੱਜ ਵੀ ਯਾਦ ਹੈ।
ਹੂੰ
ਤੇ ਜਿਹੜਾ ਉਸ ਟਾਈਮ ਦਾ ਕਾਰਜਕਾਰੀ ਜਥੇਦਾਰ ਸੀ ਉਹ ਕੁੰਡੀ ਲਾ ਕੇ ਅੰਦਰ ਵੜ ਗਿਆ।
ਹੂੰ
ਇਤਿਹਾਸ ਦੇ ਵਿੱਚ ਇਹ ਚੀਜ਼ਾਂ ਦਰਜ ਨੇ ਕਿ ਨਿਮਰਤਾ ਕਿਹੋ ਜਿਹੀ ਵਿਖਾਉਂਦੇ ਰਹੇ ਨੇ ਲੀਡਰ।
ਜੀ।
ਇੱਕ ਹੁਣ ਸੂਤ ਆ ਗਿਆ, ਬਸ ਗੱਲ ਇਹ ਹੈ ਕਿ ਹਾਂ ਵੈਸੇ ਇਹ ਇੱਕ ਨਾ ਸਿਆਣੇ ਗੱਲ ਕਹਿੰਦੇ ਹੁੰਦੇ ਆ ਕਿ ਵੈੜਕਾ ਖੂਹ 'ਚ ਡਿੱਗ ਪਿਆ, ਤੇ ਫਿਰ ਕਹਿੰਦੇ ਲੱਗਦੇ ਹੱਥ ਹੁਣ ਖਸੀ ਵੀ ਕਰ ਲਾ।
ਪਰ ਹੁਣ ਚਲੋ ਇਹੀ ਆਪਾਂ ਕਹਿ ਸਕਦੇ ਹਾਂ ਕਿ ਭਾਈ ਹੁਣ ਰਾਜਨੀਤੀ ਦਾ ਮਾਹੌਲ ਉੱਦਾਂ ਦਾ ਬਣਿਆ ਹੋਇਆ ਸੀ। ਹੂੰ ਜੀ, ਬਸ ਉਹੀ ਗੱਲ ਹੈ ਵੀ ਹੁਣ।
ਬਸ ਇਹ ਕਹਾਣੀ ਆ ਹੁਣ। ਮਤਲਬ ਕਿ ਹੁਣ ਜਦੋਂ ਇਹ ਪਾਵਰਾਂ 'ਚ ਹੁੰਦੇ ਨੇ ਜਾਂ ਜਦੋਂ ਫਤੂਰ 'ਚ ਹੁੰਦੇ ਉਦੋਂ ਹੋਰ ਗੱਲਾਂ ਹੁੰਦੀਆਂ।
ਹੂੰ
ਚਲੋ ਮੈਂ ਤੁਹਾਨੂੰ ਇਤਿਹਾਸਕ ਹਵਾਲਾ ਦੇ ਦਿੱਤਾ ਕਿ ਨਿਮਰਤਾ ਵਗੈਰਾ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਬਈ ਹੁੰਦੀਆਂ, ਤੇ ਹੋਰ ਵੀ ਬੜਾ ਕੁਛ ਆ, ਕਿਉਂਕਿ ਇਹ ਚੀਜ਼ਾਂ ਸਾਡੀ ਸੰਭਾਲਾ ਤੋਂ ਬਾਅਦ ਦੀਆਂ ਵਾਪਰੀਆਂ।
ਜੀ ਜੀ ਜੀ
ਮੈਂ ਪਿੱਛੇ ਤਾਂ ਜਾਂਦਾ ਹੀ ਨਹੀਂ ਹੈ, ਜਿਹੜੀਆਂ ਚੀਜ਼ਾਂ ਉਸ ਟਾਈਮ ਅਖਬਾਰਾਂ 'ਚ ਦੇਖੀਆਂ ਜਾਂ ਸਭ ਕੁਝ ਹੋਇਆ ਤੋ ਬੜਾ ਕੁਝ ਦੇਖਿਆ।
ਜੀ। ਹੂੰ
ਮੈਨੂੰ ਅੱਜ ਵੀ ਯਾਦ ਹੈ, ਮੈਂ ਉਸ ਟਾਈਮ ਸ਼ਾਇਦ 11ਵੀਂ 'ਚ ਹੋਵਾਂਗਾ ਜਾਂ 10ਵੀਂ 'ਚ ਸੀਗਾ ਕਿ ਬੂਟਾ ਸਿੰਘ ਜਿਹੜੇ ਸਾਬਕਾ ਕੇਂਦਰੀ ਮੰਤਰੀ ਸੀਗੇ ਉਹ ਵੀ ਇਸੇ ਤਰ੍ਹਾਂ ਹੀ ਖਲੋਤੇ ਸੀ ਆ ਕੇ, ਤੇ ਉਹਨਾਂ ਦੇ ਗਲ ਦੇ ਵਿੱਚ ਬਕਾਇਦਾ ਇੱਕ ਤਖਤੀ ਲਟਕਾਈ ਗਈ ਸੀ, ਜਿਹੜੀ ਅਗਲੇ ਦਿਨ ਅਸੀਂ ਮਤਲਬ ਕਿ ਵੇਖ ਵੇਖ ਕੇ ਬੜੇ ਹੈਰਾਨ ਹੋਏ।
ਜੀ। ਹੂੰ ਜੀ। ਹੂੰ
ਤਾਂ ਪਹਿਲੇ ਪੰਨੇ ਤੇ ਫੋਟੋ ਛਪੀ ਸੀਗੀ ਉਸ ਵੇਲੇ।
ਜੀ
ਸੋ ਬਹੁਤ ਕੁਝ ਹੈ ਇਤਿਹਾਸ ਦੇ ਵਿੱਚ ਵੀ, ਬਹੁਤ ਕੁਝ ਹੈ। ਸੋ ਨਿਮਰਤਾ ਇਹਨਾਂ ਨੇ ਦਿਖਾਈ ਆ, ਵਧੀਆ ਗੱਲ ਹੈ।
ਜੀ,
ਅਕਾਲੀਆਂ ਨੇ ਜਿਹੜੀ ਗੱਲ ਕਹੀ ਆ, ਹੋਰ ਕੋਈ ਚਾਰਾ ਵੀ ਹੈ ਨਹੀਂ, ਕਿਉਂਕਿ ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਨਾ ਕਿ ਸਰਵ ਉੱਚ ਹੈ ਬਈ ਸਾਡੇ ਵਾਸਤੇ Akal Takht ਸਾਹਿਬ ਹੈ ਜਿਹੜਾ, ਬਈ ਉਹਦਾ ਆਦੇਸ਼ ਅਸੀਂ ਪਾਸੇ ਕਰੀਏ ਹੋ ਹੀ ਨਹੀਂ ਸਕਦਾ।
ਬਿਲਕੁਲ, ਚਾਰਾ ਵੀ ਨਹੀਂ। ਮੈਂ ਵੀ ਇਹੀ ਸੋਚ ਰਿਹਾ ਸੀ ਕਿ ਹੁਣ ਆਪਸ਼ਨ ਹੀ ਕੋਈ ਬਚਿਆ ਨਹੀਂ। ਬਿਲਕੁਲ।
ਤਾਂ ਫਿਰ ਤੁਹਾਨੂੰ ਇਹੀ ਹੈ ਕਿ ਪ੍ਰਵਾਨ ਕਰਨਾ ਪਵੇਗਾ।
ਜੀ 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 ਬਿਲਕੁਲ।
ਸੋ ਅੱਜ ਦੀ ਜੇ ਆਪਾਂ ਇਸ ਸਾਰੇ ਘਟਨਾਕ੍ਰਮ ਦੀ ਗੱਲ ਕਰੀਏ ਤਾਂ Tankhaiya ਕਰਾਰ ਦੇ ਦਿੱਤਾ ਗਿਆ।
ਜੀ।
Tankhaiya ਤੋਂ ਭਾਵ ਕਿ ਜਿਵੇਂ ਤੁਸੀਂ ਕਹਿ ਲਓ ਕਿ ਦੁਨਿਆਵੀ ਅਦਾਲਤ ਦੇ ਲਿਹਾਜ਼ ਦੇ ਨਾਲ ਕਿ ਲਓ ਜੀ ਤੁਹਾਨੂੰ ਮੰਨਿਆ ਜਾਂਦਾ ਕਿ ਤੁਸੀਂ ਇਸ ਚੀਜ਼ ਵਾਸਤੇ ਜ਼ਿੰਮੇਵਾਰ ਜੇ,
ਜੀ। ਹੂੰ ਗੁਨਾਹਗਾਰ ਮੰਨ ਲਿਆ ਗਿਆ ਜਿਵੇਂ।
ਗੁਨਾਹ ਸ਼ਬਦ ਅੱਜ ਇਸਤੇਮਾਲ ਕੀਤਾ ਗਿਆ।
ਜੀ।
ਤਾਂ ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਜਿਵੇਂ ਕੋਰਟਾਂ ਦੇ ਵਿੱਚ ਕੀ ਹੁੰਦਾ ਕਿ ਅੱਜ ਕੱਲ੍ਹ ਜਿਹੜਾ ਵੀ ਕੋਈ ਅੰਡਰ ਟਰਾਇਲ ਹੁੰਦਾ ਬੰਦਾ, ਉਹਨੂੰ ਕੋਰਟ ਕਹਿ ਦਿੰਦੇ ਆ ਕਿ ਬਈ ਤੂੰ ਦੋਸ਼ੀ ਆ,
ਜੀ।
ਪਰ ਸਜ਼ਾ ਤੈਨੂੰ ਇੰਨੀ ਤਰੀਕ ਨੂੰ ਸੁਣਾਈ ਜਾਏਗੀ।
ਜੀ ਜੀ ਜੀ।
ਸਮਝਦੇ ਹੋ ਨਾ? ਇਸੇ ਤਰ੍ਹਾਂ ਮਤਲਬ ਕਿ ਇੱਥੇ ਕੀ ਹੈ ਕਿ ਅੱਜ ਸਿੰਘ ਸਾਹਿਬਾਨ ਦੀ ਜਿਹੜੀ ਇਕੱਤਰਤਾ ਸੀਗੀ, ਉਹਦੇ ਵਿੱਚ ਇਹ ਫੈਸਲਾ ਹੋ ਗਿਆ ਕਿ ਲਓ ਬਾਈ, ਤੁਸੀਂ ਇਸ ਚੀਜ਼ ਵਾਸਤੇ ਜ਼ਿੰਮੇਵਾਰ ਹੋ ਜਾਂ ਗੁਨਾਹਗਾਰ, ਜਿਵੇਂ ਤੁਸੀਂ ਕਿਹਾ ਕਿ ਠੀਕ ਹੈ ਬਾਈ ਹੈਗੇ ਹੋ।
ਹੂੰ। ਜੀ ਜੀ ਜੀ। ਹੂੰ।
ਉਹਨਾਂ ਨੇ Sukhbir Singh Badal ਹੋਰਾਂ ਨੇ ਕਿਹਾ ਕਿ ਠੀਕ ਹੈ, ਮੈਂ ਬਾਈ 15 ਦਿਨ ਦਾ ਸਮਾਂ ਤੇ ਮੈਂ ਬਾਈ ਉੱਥੇ ਨਿਮਾਣੇ ਸਿੱਖ ਵਜੋਂ ਜੋ ਵੀ ਹੈ ਪ੍ਰਵਾਨ ਕਰੂੰਗਾ।
ਜੀ। ਪ੍ਰਵਾਨ ਕਰੂੰਗਾ, ਹਾਜ਼ਰ ਹੋਊਂਗਾ ਜੀ।
ਇਹ ਤਾਂ ਇੱਥੇ ਨਿਬੜ ਗਿਆ। ਨਾਲ ਹੁਣ ਇਹ ਆ ਕਿ ਨਵੇਂ ਸਿਰੇ ਤੋਂ ਜਿਹੜੀ ਅੱਜ ਇੱਕ ਵੱਖਰੇ ਤੌਰ ਤੇ ਸਿੰਘ ਸਾਹਿਬਾਨ ਦੀ ਇਕੱਤਰਤਾ ਚੋਂ ਗੱਲ ਨਿਕਲੀ ਹੈ ਕਿ ਜਿਹੜੇ ਉਸ ਵੇਲੇ ਦੇ ਵਜ਼ਾਰਤ ਦੇ ਵਿੱਚ ਸੱਜਣ ਸੀਗੇ,
ਜੀ ਜੀ।
ਪ੍ਰਧਾਨ ਜੀ ਦੇ ਸਾਲਾ ਸਾਹਿਬ ਵੀ ਤੇ ਸੀਗੇ ਨਾ ਵਜ਼ਾਰਤ ਦੇ ਵਿੱਚ, 7 ਤੋਂ 17 ਵਾਲੀ ਵਜ਼ਾਰਤ ਦੇ ਵਿੱਚ ਉਹ ਵੀ ਮੰਤਰੀ ਰਹੇ ਆ, ਤੇ ਉਹ ਵੀ ਤੇ ਹੋਰ ਬੜੇ ਮੰਤਰੀ ਆ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਵਰਗੇ, ਉਹ ਸਾਰੇ ਵੀ ਕਿਤੇ ਨਾ ਕਿਤੇ ਆਗੇ ਵਿੱਚ ਹੁਣ, ਤਾਂ ਉਹਨਾਂ ਵਾਸਤੇ ਵੀ ਹੁਣ ਜ਼ਰੂਰੀ ਹੋ ਗਿਆ, ਕਿਉਂਕਿ ਜਿਹੜਾ ਅਕਾਲੀ ਰਿਹਾ ਜਾਂ ਅਕਾਲੀ ਹੈ ਉਹ ਕਿੱਧਰ ਭੱਜੂਗਾ, ਉਹਨੇ ਆਉਣਾ ਹੀ ਆ।
ਸਾਥੀ ਸੀ ਜਿਹੜੇ ਜੀ। ਹੂੰ ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।
ਤੇ ਇਹ ਸਾਰਾ ਕੁਝ ਅੱਜ ਦੀ ਜੇ ਕਹੀਏ ਤਾਂ ਅਪਡੇਸ਼ਨ ਹੈ। ਇਹਦੇ 'ਚ ਹੁਣ ਜਿਹੜੇ ਹੈਗੇ ਨੇ ਸੁਧਾਰਵਾਦੀ ਅਕਾਲੀ, ਉਹ ਇਹ ਕਹਿੰਦੇ ਆ ਕਿ ਦੇਖੋ ਇਹਨਾਂ ਨੂੰ ਹੁਣ ਇੱਕ ਤਰ੍ਹਾਂ ਨਾਲ, ਜਿਵੇਂ ਮੈਂ ਦੁਨਿਆਵੀ ਅਦਾਲਤ ਦੀ ਮਿਸਾਲ ਦੇ ਕੇ ਕਿਹਾ ਕਿ ਕਿਸੇ ਬੰਦੇ ਨੂੰ ਇਹ ਕਹਿ ਦਿੱਤਾ ਜੱਜ ਨੇ ਕਿ ਬਈ ਤੇਰੇ ਜਿਹੜੇ ਚਾਰਜਸ ਸੀਗੇ ਉਹ ਸਾਬਤ ਹੋ ਗਏ ਆ, ਸਾਬਤ ਹੋ ਗਏ।
ਹੂੰ। ਜੀ ਜੀ ਜੀ। ਜੀ ਜੀ।
ਉਹ ਇਹ ਕਹਿੰਦੇ ਆ ਕਿ ਇੱਥੇ ਸਾਡੇ ਧਰਮ ਦੀ ਅਦਾਲਤ ਨੇ ਕਹਿ ਲਓ ਇਹ ਮੰਨ ਲਿਆ ਕਿ ਪ੍ਰਧਾਨ ਜੀ ਜਿਹੜੇ ਸੀਗੇ ਉਹ ਜ਼ਿੰਮੇਵਾਰ ਆ, ਤਾਂ ਹੁਣ ਕੀ ਆ ਕਿ ਉਹਨਾਂ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ।
ਜੀ।
ਵੈਸੇ ਤੇ ਪ੍ਰਧਾਨਗੀ ਦੀ ਜਿਹੜੀ ਪਦਵੀ ਸੀ ਉਹ ਕੱਲ੍ਹ ਹੀ ਛੱਡ ਦੇਣੀ ਚਾਹੀਦੀ ਸੀ, ਕਿਉਂਕਿ ਕਾਰਜਕਾਰੀ ਪ੍ਰਧਾਨ ਇਹਨਾਂ ਨੇ ਬਲਵਿੰਦਰ ਸਿੰਘ ਜੀ ਭੂੰਦੜ ਨੂੰ ਥਾਪ ਦਿੱਤਾ ਹੈ, ਤੇ ਉਹ ਕਹਿੰਦੇ ਕਿ ਬਈ ਤੁਸੀਂ ਹੁਣ ਛੱਡੋ ਅਹੁਦਾ।
ਜੀ। ਬਣਾ ਦਿੱਤਾ ਜੀ। ਜੀ ਜੀ।
ਉਧਰੋਂ ਵਿਰਸਾ ਸਿੰਘ ਵਲਟੋਹਾ ਜੀ ਵੀ ਕਹਿ ਰਹੇ ਸੀਗੇ ਕਿ ਬਈ ਉਹ Tankhaiya ਕਰਾਰ ਦਿੱਤੇ ਜਾ ਚੁੱਕੇ, ਮੈਂ ਤੇ ਗੱਲ ਵੀ ਨਹੀਂ ਕਰਾਂਗਾ।
ਹਾਂਜੀ।
ਕਿਉਂਕਿ ਇਹ ਹੁੰਦਾ ਨਾ ਕਿ ਜਦ ਤੱਕ ਇੱਕ ਤਰ੍ਹਾਂ ਨਾਲ ਕੀ ਹੈ ਕਿ ਇਹ ਵਿਧੀ ਵਿਧਾਨ, ਮੈਂ ਜਿਵੇਂ ਤੁਹਾਨੂੰ ਕਨਸੈਪਟ 'ਚ ਥੋੜ੍ਹਾ ਜਿਹਾ ਲੈ ਕੇ ਗਿਆ ਸੀਗਾ, ਇਹ ਬੜਾ ਮਤਲਬ ਕਿ ਇੱਕ ਨਿਆਰਾ ਹੁੰਦਾ ਹੈ ਸਿਸਟਮ ਇਸ ਤਰ੍ਹਾਂ ਦਾ ਕਿ ਕੋਈ ਬੰਦਾ ਗਲਤੀ ਕਰਦਾ, ਉਸ ਤੋਂ ਬਾਅਦ ਉਹ ਗਲਤੀ ਨੂੰ ਪ੍ਰਵਾਨ ਕਰਦਾ, ਉਸ ਤੋਂ ਬਾਅਦ ਉਸ ਨੂੰ ਇੱਕ ਤਨਖਾਹ ਲਾਈ ਜਾਂਦੀ ਹੈ ਕਿ ਤੈਨੂੰ ਧਾਰਮਿਕ ਤੌਰ ਤੇ ਆਹ ਤਨਖਾਹ ਬਾਈ ਭੁਗਤਣੀ ਪੈਣੀ ਆ।
ਜੀ। ਹੂੰ। ਜੀ ਜੀ। ਜੀ।
ਮਤਲਬ ਕਿ ਉਹਦੇ 'ਚ ਕੁਛ ਵੀ ਆ ਜੋ ਵੀ ਲਾਈ ਜਾਂਦੀ ਹੈ ਬੂਟ, ਉਹ ਮੈਂ ਹੁਣ ਦੱਸੂਗਾ ਨਹੀਂ ਇੱਥੇ ਕਿਉਂਕਿ ਉਹਨਾਂ ਨੇ ਹਾਲੇ ਸੁਣਾਉਣੀ ਹੈ।
ਜੀ ਜੀ। ਜੀ ਜੀ। ਜਿਵੇਂ ਜਿਵੇਂ ਦੀਆਂ ਧਾਰਮਿਕ ਸਜ਼ਾਵਾਂ ਹੀ ਕਹਿ ਸਕਦੇ ਹੁੰਦੀਆਂ ਨੇ ਜੀ।
ਹਾਂ ਜੀ, ਅੱਗੇ ਜਿਵੇਂ ਅੱਗੇ ਹੁੰਦਾ ਕਿ ਇਸ ਤਰ੍ਹਾਂ ਹੀ ਉਹ ਕਿਹਾ ਜਾਂਦਾ ਕਿ ਬਾਈ ਤੁਸੀਂ ਦੇਗ ਕਰਾਉਣੀ ਹੈ ਜਾਂ ਇੰਨਾ ਸਮਾਂ ਗੁਰਬਾਣੀ ਸਰਵਣ ਕਰਨੀ ਹੈ, ਇਤਿਆਦਿਕ ਇਹ ਚੀਜ਼ਾਂ ਅੱਗੇ ਜਿਵੇਂ ਆਪਾਂ ਦੇਖਿਆ।
ਜੀ। ਜੀ ਜੀ
ਤੇ ਹੁਣ ਐਤਕੀ ਕੀ ਹੋਏਗਾ ਉਹ ਮੈਨੂੰ ਪਤਾ ਨਹੀਂ ਹੈ, ਮੈਂ ਇਸ ਕਰਕੇ ਉਹ ਕਹਿ ਰਿਹਾ ਕਿ ਉਹ ਮੈਨੂੰ ਪਤਾ ਨਹੀਂ ਹੈ, ਪਿੱਛੇ ਇਸ ਤਰ੍ਹਾਂ ਹੀ ਕਰਦੇ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਫਿਰ ਜੋ ਵੀ ਹੁੰਦਾ ਬੰਦਾ ਦੇਗ ਚੜਾ ਕੇ ਅਰਦਾਸ ਕਰਕੇ ਵਾਪਸ ਫਿਰ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੰਥ 'ਚ ਆ ਜਾਂਦਾ।
ਜੀ। ਹੂੰ। ਜੀ।
ਸੋ ਆਹ ਵਿਧੀ ਵਿਧਾਨ ਹੈ, ਕਨਸੈਪਟ ਹੈ ਕਿ ਉਦੋਂ ਤੱਕ ਤੇ ਕਹਿ ਲਓ ਕਿ ਹੁਣ ਜਿਵੇਂ ਇਹ Tankhaiye ਨੇ ਤਾਂ ਇਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਹਾਲ ਦੀ ਘੜੀ ਸਾਂਝ ਵਾਂਝ ਜਿਹੜੀ ਹੈ ਨਾ ਉਹ ਬਸ ਖਤਮ ਹੈ।
ਬਿਲਕੁਲ ਬਿਲਕੁਲ। ਜੀ ਜੀ
ਜਦੋਂ ਉਹਨਾਂ ਨੂੰ ਮਾਫੀ ਮਿਲ ਜਾਏਗੀ ਤਦ ਮਤਲਬ ਕਿ ਆਮ ਹੋ ਜਾਏਗਾ ਸਾਰਾ ਕੁਝ।
ਜੀ। ਦੁਬਾਰਾ ਤੋਂ। ਜੀ ਜੀ।
ਤਾਂ ਹੁਣ ਉਹ ਰੌਲਾ ਪਾ ਰਹੇ ਨੇ ਸੁਧਾਰਵਾਦੀ ਕਿ ਹੁਣ ਤਾਂ ਬਾਈ ਦੇਖ ਲਓ ਸਾਬਤ ਹੋ ਗਿਆ ਤੇ ਹੁਣ ਇਹ ਅਹੁਦਾ ਛੱਡਣ।
ਹੂੰ। ਬਿਲਕੁਲ। ਜੀ।
ਅਹੁਦਾ ਉਹਨਾਂ ਨੂੰ ਪਤਾ ਕਿ ਜੇ ਤਿਆਗ ਤਾਂ ਇੱਕ ਵਾਰੀ ਮੁੜ ਕੇ ਬਸ ਮੁੜ ਕੇ ਕਿਹਨੇ ਲਾਗੇ ਲੱਗਣ ਦੇਣਾ।
ਬਿਲਕੁਲ। ਜੀ ਜੀ।
ਤਾਂ ਉਹਨਾਂ ਨੇ ਇਸੇ ਕਰਕੇ ਅੰਕਲ ਜੀ ਹੈ ਜਿਹੜੇ, ਉਹਨਾਂ ਨੂੰ ਆਖਿਆ ਕਿ ਤੁਸੀਂ ਸੰਭਾਲੋ ਬਈ ਭਾਰ, ਅਸੀਂ ਹੁਣ ਬਈ ਅਸੀਂ ਹੁਣ ਥੋੜ੍ਹਾ ਜਿਹਾ ਆਪਣੇ ਗੁਨਾਹ ਨੂੰ ਵੇਖ ਲਈਏ।
ਜੀ, ਇੱਕ ਵਾਰੀ ਸਾਂਭੋ ਤੁਸੀਂ, ਮੈਂ ਫਿਰ ਬਾਅਦ ਚ ਆਉਣਾ ਹੈ।
ਉਹ ਕਹਿੰਦੇ ਕਿ ਹੈ ਨਾ, ਹਵਸ ਨੇ ਤੋੜ ਦੀ ਮੇਰੀ ਬਰਸੋਂ ਕੀ ਸਾਧਨਾ, ਗੁਨਾਹ ਜਾਣਾ ਤੋ ਗੁਨਾਹ ਹੋਣੇ ਕੇ ਬਾਅਦ।
ਜੀ। ਹੂੰ। ਕਿਆ ਬਾਤ, ਕਿਆ ਬਾਤ।
ਗੁਨਾਹ ਦਾ ਪਤਾ ਵੀ ਲੱਗਿਆ ਤਾਂ ਗੁਨਾਹ ਹੋਣ ਤੋਂ ਬਾਅਦ, ਕਿਉਂਕਿ ਇਹ ਚੀਜ਼ਾਂ ਦੇਖੋ ਸੁਖਮ ਸਾਹਿਬ, ਅਸੀਂ ਜਦੋਂ ਇਹਨਾਂ ਚੀਜ਼ਾਂ ਨੂੰ ਲੈ ਕੇ ਉਸ ਟਾਈਮ ਚਲੋ ਅਸੀਂ ਵੀ ਥੋੜ੍ਹੇ ਯੰਗ ਹੁੰਦੇ ਸੀਗੇ, ਕ੍ਰਿਟੀਸਾਈਜ਼ ਕਰਦੇ ਸੀਗੇ, ਤਾਂ ਸਾਨੂੰ ਵੀ ਉਸੇ ਤਰ੍ਹਾਂ ਦਾ ਹੀ ਰਿਐਕਸ਼ਨ ਆਉਂਦਾ ਹੁੰਦਾ ਸੀ ਹੇਠੋਂ, ਜਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੀ ਟਰੋਲ ਆਰਮੀ ਬਣੀ ਆਉਂਦਾ।
ਹੋਣ ਤੋਂ ਬਾਅਦ। ਜੀ ਜੀ ਜੀ।
ਅੱਜ ਉਹੀ ਚੀਜ਼ਾਂ ਦੇਖ ਲਓ ਕਿ ਆਪ ਹੀ ਮੰਨ ਰਹੇ ਨੇ, ਧਾਰਮਿਕ ਤੌਰ ਤੇ ਵੀ, ਚਲੋ ਦੁਨਿਆਵੀ ਤੌਰ ਤੇ ਕੀ ਹੁੰਦਾ ਕੀ ਨਹੀਂ ਹੁੰਦਾ ਅਦਾਲਤਾਂ ਦੇ ਵਿੱਚ ਉਹਦਾ ਪਤਾ ਨਹੀਂ।
ਹੂੰ, ਬਿਲਕੁਲ।
ਸੋ ਇਹ ਸਾਰੀ ਅਪਡੇਸ਼ਨ ਹੈ, ਥੋੜ੍ਹਾ ਜਿਹਾ ਮੈਂ ਤੁਹਾਨੂੰ ਇਤਿਹਾਸ 'ਚ ਲੈ ਗਿਆ ਕਿ ਬਈ ਇੱਦਾਂ ਇੱਦਾਂ ਹੋਇਆ ਵੀ ਹੈ, ਸਾਰਾ ਕੁਝ ਚੱਲਿਆ।
ਜੀ ਜੀ।
ਤਾਂ ਚਲੋ ਕੋਈ ਗੱਲ ਨਹੀਂ।
ਮਿੰਟੂ ਜੀ, ਇੱਕ।
ਹਾਂਜੀ ਹਾਂਜੀ।